ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਕੁਝ ਕੁ ਬੇਨਤੀਆਂ ਕਰਨਾ ਹੈ ਰੋਪੜ ਸ਼ਹਿਰ ਦੇ bike ਚੋਰਾਂ ਨੂੰ। ਦੇਖੋ ਜੀ, ਅੱਲੜ ਉਮਰ ਦੇ ਵਿੱਚ ਆਪਣੇ ਬਾਬਲ ਦੇ ਹਾੜੇ ਕੱਢ ਕੱਢ ਕੇ ਮੈਂ ਵੀ ਸਪਲੈਂਡਰ ਮੋਟਰਸਾਈਕਲ ਲਿਆ ਸੀਗਾ। ਤੁਸੀਂ ਛੇ ਮਹੀਨੇ ਬਾਅਦ ਉਹ ਕਚਹਿਰੀਆਂ ਕੋਲੋਂ ਚੋਰੀ ਕਰ ਲਿਆ।
ਹਾਂ, ਉਹੀ ਤਾਂ ਮੈਂ ਮੇਰੇ ਦਿਲ ਦਾ ਦਰਦ ਹੈ ਅਸਲੀ।
ਸਾਲਾ ਸੀਨਾ ਪਾਟਦਾ ਜਦੋਂ ਗੱਲ ਕਰਦੇ।
ਚਲੋ ਮੇਰਾ ਬਾਬਲ ਥੋੜਾ ਸਰਦਾ ਪੁੱਜਦਾ ਸੀਗਾ, ਉਹਨੇ ਚਾਰ ਪੰਜ ਗਾਲਾਂ ਕੱਢ ਬਾਅਦ ਚ ਬੁੱਢ ਦਵਾਤਾ ਮੈਨੂੰ। ਪਰ ਯਾਰ ਜਿਹੜਾ ਤੁਸੀਂ ਕੱਲ ਪਰਸੋਂ ਇੱਕ ਕਲਿਆਣ ਫਿਲਮੇ ਕੋਲੋਂ ਮੇਰੇ ਮਿੱਤਰ ਦਾ ਵੀ ਮੋਟਰਸਾਈਕਲ ਚੱਕ ਲਿਆ,
ਤੁਸੀਂ ਸਾਰੀਓ ਸ਼ਰਮ ਲਾਤੀ।
ਉਹਦੇ ਬਾਪੂ ਨੇ ਜੁੱਤੀਆਂ ਮਾਰ ਉਹਨੂੰ ਘਰੋਂ ਬਾਹਰ ਕੱਢਤਾ। ਹੁਣ ਕਰੇਗੀ ਵਿਚਾਰਾ ਉਹ? ਉਹ ਤਾਂ ਵਿਚਾਰਾ ਹੁਣ ਰੋਟੀ ਵੀ ਹੋਟਲ ਹੋਟਲ 'ਚ ਜਾ ਕੇ ਖਾਂਦਾ। ਤੁਸੀਂ ਵੀਰ ਥੋੜਾ ਜਿਹਾ ਦੇਖ ਕੇ ਕਰਿਆ ਕਰੋ ਚੋਰੀ, ਬੰਦਾ ਕੋ ਬੰਦਾ ਵੀ ਕਿਹਾ ਜਾਂ ਬੰਦਾ ਨਾ ਮਾਤੜ ਬੰਦੇ ਦਾ ਨਾ ਚੋਰੀ ਕਰਿਆ ਕਰੋ। ਤੁਹਾਨੂੰ ਇੱਕ ਏਰੀਆ ਦੇਣ ਦੇ ਵੀ ਤੁਸੀਂ ਕਿੱਥੇ ਕਰ ਰਣਜੀਤ ਸਿੰਘ ਬਾਗ ਕੋਲ ਜਾ ਕੇ ਕਰ ਲਿਆ ਕਰੋ ਯਾਰ ਚੋਰੀ ਨਾ, ਉੱਥੇ ਗੰਦਾ ਆਸ਼ਕ ਲਾਣਾ ਆਇਆ ਹੁੰਦਾ ਸਾਰਾ, ਉਹਨਾਂ ਦਾ ਕਰ ਲਿਆ ਕਰੋ। ਪਰ ਮੇਰਾ ਵੀਰ ਮਾਤੜ ਬੰਦੇ ਦਾ ਨਾ ਕਰਿਆ ਕਰੋ, ਨਹੀਂ ਤਾਂ ਬਹੁਤ ਜ਼ਿਆਦਾ ਟਰਬਲ 'ਚ ਹੋ ਜਾਂਦਾ ਵਿਚਾਰਾ, ਕੱਲ ਦਾ ਰੋਈ ਜਾਂਦਾ। ਜੇ ਤੁਹਾਡੇ ਕੋਲ ਮਾੜੀ ਮੋਟੀ ਇਨਸਾਨੀਅਤ ਹੈਗੀ ਹੈ ਤਾਂ ਉਹਦਾ ਮੋਟਰਸਾਈਕਲ ਵੀਰ ਕਲਿਆਣ ਸਿਨੇਮੇ ਕੋਲੇ ਖੜਾ ਆਇਓ ਕੋਈ। ਕਿ ਹੋਰ ਵੀ ਪੰਜਾਬ ਦੇ ਸਾਰੇ ਚੋਰਾਂ ਨੂੰ ਬੇਨਤੀ ਹੈ ਬਾਈ ਯਾਰ, ਬੰਦਾ ਕੋ ਬੰਦਾ ਦੇਖ ਕੇ ਚੋਰੀ ਕਰਿਆ ਕਰੋ ਯਾਰ, ਕਈ ਬੰਦੇ ਦਾ ਬਹੁਤ ਔਖਾ ਹੋ ਜਾਂਦਾ ਕਿਤੇ ਕਿਤੇ ਹਨਾ। ਬਾਕੀ ਸਾਡੀ ਪੰਜਾਬ ਦੀ ਜਾਬਾਜ਼ ਤੇ ਹੋਣਹਾਰ ਪੁਲਿਸ ਨੂੰ ਬੇਨਤੀ ਆ ਬਈ ਇਹਨਾਂ ਦਾ ਹੱਲ ਕਰ ਦਿਓ ਕੋਈ ਹਨਾ।
ਇਹ ਕੋਈ ਕਿੱਦਾਂ ਇਹ ਕਹਾਣੀ ਵਾਪਰ ਗਈ? ਇਹ ਮਰ ਗਏ, ਇਹ ਮਰ ਗਏ।
ਨਹੀਂ ਤਾਂ ਪਤਾ ਨਹੀਂ ਇੱਧਰ ਮਾਤੜ ਵਾਲਾ ਸੁਸਾਈਡ ਕਰ ਦਿੰਦਾ ਇੰਨੀ ਗੱਲ ਤੇ। ਤੋ ਨਾ ਇਦਾਂ ਕਰਿਆ ਕਰੋ ਵੀ ਜੀ, ਧੰਨਵਾਦ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੀ ਬਸ ਇਹੀ ਗੱਲ ਕਰਨੀ ਸੀਗੀ ਜੀ। ਹੁਣ ਇਸ ਤੋਂ ਬਾਅਦ ਹੁਣ ਗੱਲਾਂ ਕਰਾਂ- ਕਹਿਣ ਦੀ ਲੋੜ ਵੀ ਹੈ ਨਹੀਂ, ਤੁਸੀਂ ਖੁਦ ਸਿਆਣੇ ਹੋ। ਆ ਵੀਡੀਓ ਨੂੰ।